ਨੰਗਲ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਮੰਦਿਰ ਵਿੱਚ ਆਪਣੇ ਮਾਪਿਆਂ ਨਾਲ ਮੱਥਾ ਟੇਕਣ ਗਈ ਡੇਢ ਸਾਲ ਦੀ ਬੱਚੀ ਸਤਲੁਜ ਦਰਿਆ ਵਿੱਚ ਰੁੜ ਗਈ। ਮਿਲੀ ਜਾਣਕਾਰੀ ਮੁਤਾਬਕ ਸਤਲੁਜ ਦਰਿਆ ਦੇ ਕੰਢੇ ਤੇ ਬਣੇ ਬਾਬਾ ਊਧੋ ਦੇ ਮੰਦਿਰ ਵਿੱਚ ਪਰਿਵਾਰ ਆਪਣੇ ਬੱਚਿਆਂ ਸਮੇਤ ਮੱਥਾ ਟੇਕਣ ਲਈ ਮੰਦਿਰ ਗਿਆ ਸੀ। ਮੱਥਾ ਟੇਕਣ ਤੋਂ ਬਾਅਦ ਜਦੋਂ ਉਹਨਾਂ ਦਾ ਦਿਲ ਇਸ਼ਨਾਨ ਕਰਨ ਲਈ ਕੀਤਾ ਤਾਂ ਪਰਿਵਾਰ ਇਸ਼ਨਾਨ ਲਈ ਚਲਾ ਗਿਆ। ਇਸ ਦੌਰਾਨ ਡੇਢ ਸਾਲ ਦੀ ਬੱਚੀ ਹੱਥ ਛੁਡਵਾ ਕੇ ਦਰਿਆ ਵੱਲ ਨੂੰ ਚਲੀ ਗਈ, ਜਿੱਥੇ ਉਸ ਦਾ ਪੈਰ ਫਿਸਲਣ ਕਾਰਨ ਉਹ ਦਰਿਆ ਵਿੱਚ ਰੁੜ ਗਈ।
ਮਾਮਲਾ ਸਰ ਉਹੀ ਹੈ ਬੇਟੀ ਵਾਲਾ। ਛੋਟੀ ਬੇਟੀ ਡੇਢ ਸਾਲ ਦੀ ਸੀ। ਦੋਨੋਂ ਜਾਣੇ ਇਕੱਠੇ ਬਾਬਾ ਊਧ ਦੇ ਮੰਦਿਰ ਮੱਥਾ ਟੇਕਣ ਗਏ ਸੀ। ਅਚਾਨਕ ਉਹਦਾ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਸੀ, ਉਹ ਕਹਿੰਦੇ ਇੱਥੇ ਨਹਾ ਕੇ ਥੋੜ੍ਹਾ, ਕਹਿੰਦੇ ਕੋਈ ਬਿਮਾਰੀ ਦਾ ਹੱਲ ਵੀ ਹੋ ਜਾਂਦਾ ਹੈ। ਤੇ ਉੱਥੇ ਨਹਾਉਣ ਲੱਗੇ ਤੇ ਬੇਟੀ ਥੋੜ੍ਹੀ ਹੱਥ ਤੇ ਛੁੱਟੀ ਤੇ ਬੇਟੀ ਲੱਗੀ ਵਹਿਣ ਤੇ ਥੋੜ੍ਹਾ ਉਹਨੂੰ ਵੀ ਪਿੱਛੇ ਛਲਾਂਗ ਲਾਈ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਫੜੀ ਵੀ ਉਹਨੇ, ਪਰ ਦੁਬਾਰਾ ਪਾਣੀ ਦਾ ਬਹਾਵ ਇਤਨਾ ਜ਼ਿਆਦਾ ਥਾ ਕਿ ਹੱਥ ਤੇ ਬੇਟੀ ਫਿਰ ਦੁਬਾਰਾ ਛੁੱਟ ਗਈ।
ਮੈਂ ਤਾਂ ਦਿੱਲੀ ਤੇ ਆ ਰਿਹਾ ਤਾ, ਮੈਨੂੰ ਤਾਂ ਇੱਥੇ ਹੀ ਆ ਕੇ ਪਤਾ ਲੱਗਿਆ ਕਿ ਮ- ਉਹ ਬੇ ਬੇ- ਮੇਰਾ ਬੇਟਾ ਔਰ ਬਹੂ ਦੋਨੋਂ ਇੱਥੇ ਨਹਾਉਣ ਗਏ ਊਧੋ ਮੰਦਰ। ਉੱਥੇ ਜਦੋਂ ਸੀੜੀਆਂ ਤੇ ਨਹਾਉਣ ਲੱਗੇ ਬੱਚੀ ਨੂੰ ਤਾਂ ਬੱਚੀ ਹੱਥ ਤੇ ਗਿਰ ਗਈ ਉਹਦੇ 'ਚ। ਫਿਰ ਉਹਨੂੰ ਮੁੰਡੇ ਨੇ ਟਰਾਈ ਮਾਰੀ, ਇੱਕ ਵਾਰੀ ਫੜੀ ਵੀ ਕਹਿੰਦੇ, ਜੋ ਸਾਨੂੰ ਦੱਸਿਆ ਇਹਨਾਂ ਨੇ, ਕਿਉਂਕਿ ਮੈਂ ਔਨ ਸਪੋਰਟ ਤਾਂ ਥਾ ਨਹੀਂ ਤਾ, ਕਿ ਇਹਨਾਂ ਨੇ ਪਕੜੀ, ਉਹ ਜਦੋਂ ਪ- ਪਕੜਨ ਦੇ ਬਾਅਦ 'ਚ ਫਿਰ ਉਹ ਛੁੱਟ ਗਈ ਹੱਥ ਤੇ।
ਵੀ ਜਿੱਦਾਂ ਮੰਨ ਲੈਣਾ ਜੀ, ਉੱਥੇ ਉਹ ਜਿੱਦਾਂ ਗਏ ਤੇ ਨਾ ਜੀ ਅ, ਮੱਥਾ ਟੇਕਣ ਗਏ ਤੇ ਬਾਬਾ ਊਧੋ ਮੰਦਿਰ ਦੇ ਜੀ, ਉੱਥੇ ਥੱਲੇ ਫਿਰ ਇਸ਼ਨਾਨ ਕਰਨ ਵਾਸਤੇ ਚਲੇ ਗਏ ਜੀ। ਫਿਰ ਉਹ ਬੇਟੀ ਜਿੱਦਾਂ ਮਤਲਬ ਨਲਾਏ ਦੇ ਜੀ ਕਰਦੇ ਨੇ ਜੀ, ਉਹ ਫਿਰ ਬੇਟੀ ਉਹਦੇ ਹੱਥ ਵਿੱਚ ਤੇ ਫਿਸਲ ਗਈ। ਉਹ ਫਿਰ ਜਿੱਦਾਂ ਉਹਨੇ ਕੋਸ਼ਿਸ਼ ਵੀ ਕਰੀ ਵੀ ਉਹਨੂੰ ਅ, ਬਚਾਉਣ ਦੀ, ਪਰ ਉਹ ਫਿਰ ਉਹ ਫਿਸਲ ਗਈ, ਹੱਥ 'ਤੇ ਫਿਸਲ ਗਈ ਬੇਟੀ, ਫਿਰ ਮਿਲੀ ਨਹੀਂ। ਫਿਰ ਗੋਤਾਖੋਰ ਵੀ ਲਾਏ ਤੇ ਸਰ, ਫਿਰ ਉਹ ਵੀ ਤਲਾਸ਼ ਕਰਿਆ ਕਰਦੇ, ਪਰ ਹਜੇ ਸੁਰਾਗ ਕੋਈ ਮਿਲਿਆ ਨਹੀਂ, ਪਤਾ ਨਹੀਂ ਲੱਗਿਆ।
ਇਹ ਲੜਕੀ ਦੇ ਪੇਰੈਂਟਸ ਸਾਡੇ ਕੋਲ ਆਏ ਆ, ਇਹਨੇ ਸਾਨੂੰ ਦੱਸਿਆ ਕਿ ਮੱਥਾ ਟੇਕਣ ਗਏ ਸੀਗੇ ਬਾਬਾ ਊਧੋ ਮੰਦਿਰ ਨੰਗਲ 'ਚ। ਉੱਥੇ ਵੀ ਲੜਕੀ ਨੂੰ ਇੱਦਾਂ ਇਸ਼ਨਾਨ ਕਰਾਉਣ ਲੱਗੇ ਜਾਂ ਦੇਖਣ ਲੱਗੇ, ਉੱਥੇ ਤੇਲ ਦੱਸਦੇ ਹੈਗੇ ਤੇਲ ਡਿੱਲਾ ਤੇ ਉਹਦਾ ਪੈਰ ਸਲਿੱਪ ਕਰਕੇ ਸਲਿੱਪ ਕਰ ਗਈ ਉਹ। ਮੌਕੇ 'ਤੇ ਵੈਸੇ ਨਹੀਂ ਭਾਲ ਕੀਤੀ, ਨਹੀਂ ਲੱਭੀ ਹੈ। ਸਾਡੇ ਵੱਲੋਂ ਵੀ ਜਿਹੜੀਆਂ ਦੂਜੀ ਟੀਮਾਂ ਤਿਆਰ ਕੀਤੀਆਂ, ਗੋਤਾਖੋਰ ਵਗੈਰਾ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੈ, ਪਰ ਹਨੇਰਾ ਹੋਣ ਕਰਕੇ ਨਹੀਂ ਪਤਾ ਲੱਗ ਸਕਦਾ ਜੀ ਹੁਣ। ਬਾਕੀ ਇਹਨਾਂ ਦੀ ਜਿਹੜੀ ਰਪਟ ਦਰਜ ਕਰ ਲਈ ਅਸੀਂ ਤੇ ਲੜਕੀ ਦੀ ਭਾਲ ਜਾਰੀ ਹੈ, ਜਿੱਦਾਂ ਵੀ ਟਰੇਸ ਹੋਊਗੀ ਅਗਲੀ ਕਾਰਵਾਈ ਲੈਂਦੀ ਜਾਊਗੀ।